Simranjit Singh Mann ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਤੁਸੀਂ ਸਿਮਰਨਜੀਤ ਸਿੰਘ ਜੋ ਕਹਿੰਦੇ ਸਟੇਜਾਂ ਤੁਸੀਂ ਸਾਂਝੀਆਂ ਕਰੀਆਂ, ਪਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਸੁਖਪਾਲ ਸਿੰਘ ਖਹਿਰਾ ਇੱਥੋਂ ਨਹੀਂ ਆਉਣਗੇ, ਪਰ ਤੁਸੀਂ ਹੁਣ ਮੈਦਾਨ ਦੇ ਵਿੱਚ ਉਤਰੇ ਹੋ ਤਾਂ ਕਿਵੇਂ?
ਦੇਖੋ, ਮਾਨ ਸਾਹਿਬ ਦਾ ਮੈਂ ਸਤਿਕਾਰ ਕਰਦਾ ਵਾਂ, ਉਹ ਇੱਕ ਸਾਡੇ ਬਜ਼ੁਰਗ ਨੇ ਉਮਰ ਦੇ ਲਿਹਾਜ਼ ਦੇ ਨਾਲ, ਲੇਕਿਨ ਇਹ ਮੈਂ ਕਹਿਣਾ ਚਾਹੁੰਦਾ ਕਿ ਇਹ ਡੈਮੋਕ੍ਰੈਟਿਕ ਪਾਰਟੀ ਸਿਸਟਮ ਹੈ। ਹੁਣ ਪਾਰਟੀ ਨੇ ਫੈਸਲਾ ਕੀਤਾ, ਉਹਦੇ 'ਚ ਮੈਂ ਕਿੱਦਾਂ ਪਿੱਛੇ ਹਟ ਸਕਦਾ ਸੀਗਾ? ਔਰ ਜਿਹੜੀਆਂ ਗੱਲਾਂ ਮਾਨ ਸਾਹਿਬ ਕਲੇਮ ਕਰਦੇ ਨੇ, ਉਹ ਸਾਰੀਆਂ ਗੱਲਾਂ ਮੈਂ ਚੱਕਾਂਗਾ। ਅਗਰ ਫਰਜ਼ ਕਰੋ ਮੈਂ ਜਿੱਦਾਂ, ਤੁਹਾਡਾ ਕੀ ਖਿਆਲ, ਮੈਂ ਬੰਦੀ ਸਿੰਘਾਂ ਦਾ ਮਸਲਾ ਨਹੀਂ ਚੱਕੂੰਗਾ? ਮੈਂ NSA ਦਾ ਮਸਲਾ ਉੱਥੇ ਪਾਰਲੀਮੈਂਟ ਵਿੱਚ ਕਾਲੇ ਕਾਨੂੰਨਾਂ ਦਾ ਵਿਰੋਧ ਨਹੀਂ ਕਰੂੰਗਾ? ਮੈਂ ਜੋ ਪੰਜਾਬ ਦੇ ਨਾਲ ਪਾਣੀਆਂ ਦਾ ਅਨਿਆਏ ਹੋਇਆ, ਜੋ ਸਾਡੇ ਹਕੂਕ ਖੋਏ ਗਏ ਨੇ, ਜੋ ਸਾਡੀ ਰਾਜਧਾਨੀ ਖੋਹੀ ਗਈ ਆ, ਜੋ ਸਾਡੇ ਪੰਜਾਬੀ ਬੋਲਦੇ ਇਲਾਕੇ ਬਾਹਰ ਹੈਗੇ, ਸਾਰੀਆਂ ਗੱਲਾਂ ਮੈਂ ਚੱਕਾਂਗਾ ਨਾ। ਇਸ ਕਰਕੇ ਇਸ ਗੱਲ ਦਾ ਮਤ ਚਿੰਤਾ ਕਰਨ ਕਿ ਇਕੱਲੇ ਮਾਨ ਸਾਹਿਬ ਹੀ ਚੱਕਦੇ ਰਹੇ ਨੇ। I don't know ਉਹਨਾਂ ਨੇ ਕਿੰਨੇ ਇਸ਼ੂਜ਼ ਚੱਕੇ ਨੇ, ਉਹਨਾਂ ਨੂੰ ਪਤਾ ਹੋਊਗਾ ਜਾਂ ਸੰਗਰੂਰ ਦੇ ਲੋਕਾਂ ਨੂੰ ਪਤਾ ਹੋਊਗਾ, ਪਰ ਇਹ ਸਾਰੀਆਂ ਗੱਲਾਂ ਨੂੰ ਵਚਨਬੱਧ ਮੈਂ ਹੈਗਾ ਜੀ।
ਅਸੀਂ ਭਾਜਪਾ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ?
ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਸਕੋਪ ਨਹੀਂਗਾ ਜੀ, ਔਰ BJP ਦਾ ਇੰਡੀਆ ਪੱਧਰ ਤੇ ਵੀ ਇੰਡੀਆ ਅਲਾਇੰਸ ਬਹੁਤ ਸਟਰੋਂਗ ਹੋ ਰਿਹਾ ਵਾ। ਇਸ ਕਰਕੇ ਮੇਰੇ ਹਿਸਾਬ ਦੇ ਨਾਲ ਜਿਹੜਾ ਕਹਿੰਦੇ ਕਿ ਨਾਅਰਾ ਦਿੱਤਾ ਕਿ ਵਿਕਸਿਤ ਭਾਰਤ, ਇੱਕ ਪਾਸੇ ਕਹੀ ਜਾਂਦੇ ਭਾਰਤ ਬਹੁਤ ਵੱਡੀ ਇਕਨੋਮੀ ਬਣਨ ਜਾ ਰਿਹਾ, ਇੱਕ ਪਾਸੇ 140 ਕਰੋੜ ਆਬਾਦੀ ਚੋਂ 82 ਕਰੋੜ ਤਾਂ ਮੁਫਤ ਅਨਾਜ ਲੈ ਰਹੇ ਨੇ, ਗਰੀਬੀ ਸਤ੍ਹਾ ਤੋਂ ਥੱਲੇ ਲੋਕੀ ਰਹਿ ਰਹੇ ਨੇ। ਔਰ ਪੰਜਾਬ ਦੇ ਵਿੱਚ ਉਹਨਾਂ ਦਾ ਇਸ ਕਰਕੇ ਕਿਉਂਕਿ ਕਿਸਾਨਾਂ ਦੇ ਨਾਲ ਬਹੁਤ ਅਨਿਆਏ ਕੀਤਾ, ਜ਼ੁਲਮ ਕੀਤਾ, ਪੰਜਾਬ ਦੇ ਲੋਕ ਉਹਨਾਂ ਨੂੰ ਪਿੰਡਾਂ 'ਚ ਤੁਸੀਂ ਦੇਖ ਰਹੇ ਹੋ ਉਹਨਾਂ ਦਾ ਵਿਰੋਧ ਹੋ ਰਿਹਾ। So BJP doesn't stand a chance on any seat at all.